ek onkar ek onkar Satnam ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਵਾਹਿਗੁਰੂ।
ਅੱਜ ਮੂਲ ਮੰਤਰ ਤੇ ਗੱਲ ਕਰਾਂਗੇ। ਜਿਵੇਂ ਅਮਰ ਕਥਾ ਹੁੰਦੀ ਹੈ ਨਾ, ਅਮਰ ਕਥਾ, ਐਵੇਂ ਸਮਝੋਗੇ ਇਹ ਸਾਡਾ ਅਮਰ ਹੋਣ ਦਾ ਮੰਤਰ ਹੈ ਤੇ ਇਹ ਸਾਡੀ ਅਮਰ ਕਥਾ ਹੈ। ਜਿਹੜਾ ਬੱਚਾ ਜਾਂ ਵਿਅਕਤੀ ਜੇ ਉਹ ਵੀ ਇਸ ਮੂਲ ਮੰਤਰ ਦਾ ਪਾਠ ਕਰੇਗਾ, ਉਹਨੂੰ ਕਦੇ ਰੱਬ ਹਮੇਸ਼ਾ ਇੰਨਾ ਤਗੜਾ ਕਰਕੇ ਰੱਖੇਗਾ ਕਿ ਉਹਨੂੰ ਦੁੱਖ ਸੁੱਖ ਕਦੇ ਮਹਿਸੂਸ ਨਹੀਂ ਹੋਏਗਾ, ਨਾ ਹੀ ਆਏਗਾ ਜਾਏਗਾ। ਮੂਲ ਮੰਤਰ ਹੈਗਾ ਜੋ ਕਿ ਗੁਰੂ ਨਾਨਕ ਸਾਹਿਬ ਨੇ ਦੁਨੀਆ ਨੂੰ ਦਿੱਤਾ। ਇਹ ਰੱਬ ਦਾ ਸਰੂਪ ਹੈ। ਇਹਨੂੰ ਬਾਣੀ ਵਿੱਚ ਗੁਰ ਕਿਹਾ ਗਿਆ। ਜਿੱਥੇ ਵੀ ਗੁਰ ਆਏ, ਉੱਥੇ ਮਤਲਬ ਹੈ ਮੂਲ ਮੰਤਰ। ਤਾਂ ਹੀ ਅਸੀਂ ਇਹ ਗੁਰਬਾਣੀ ਹੈ। ਇਹ ਬਾਣੀ ਜਿਹੜੀ ਹੈ ਸਾਨੂੰ ਗੁਰ ਦੀ ਉਸਤਤ ਹੈ, ਰੱਬ ਦੇ ਸਰੂਪ ਦੀ ਉਸਤਤ ਹੈ ਤੇ ਗੁਰ ਕਿਹਾ ਗਿਆ ਰੱਬ ਦੇ ਸਰੂਪ ਨੂੰ। ਤੇ ਜੇ ਕੋਈ ਪੁੱਛੇ ਨਾ ਸਾਡਾ ਰੱਬ ਕਿਹੋ ਜਿਹਾ, ਤੇ ਸਾਡੇ ਰੱਬ ਦੀ ਸ਼ਕਲ ਤਾਂ ਬਣਾਈ ਨਹੀਂ ਜਾ ਸਕਦੀ, ਤਾਂ ਆਹ ਮੂਲ ਮੰਤਰ ਸਰੂਪ ਗੁਰੂ ਨਾਨਕ ਸਾਹਿਬ ਨੇ ਸਾਰੀ ਦੁਨੀਆ ਨੂੰ ਦਿੱਤਾ, ਜਿਹੜਾ ਕਿ ਪ੍ਰਮਾਤਮਾ ਨੇ ਆਪ ਗੁਰੂ ਨਾਨਕ ਸਾਹਿਬ ਨੂੰ ਦਿੱਤਾ। ਕਹਿੰਦੇ ਨਾਨਕ ਹੋਸੀ ਭੀ ਸੱਚ। ਨਾਨਕ ਪਾਤਸ਼ਾਹ ਨੂੰ ਪ੍ਰਭੂ ਨੇ ਕਿਹਾ ਕਿ ਐ ਨਾਨਕ, ਇਹ ਮੇਰਾ ਸਰੂਪ ਅੱਗੇ ਨੂੰ ਵੀ ਸੱਚ ਰਹੇਗਾ। ਹੁਣ ਅਸੀਂ ਇਹ ਸਮਝਾਂਗੇ ਕਿ ਮੂਲ ਮੰਤਰ ਦਾ ਆਪਣੇ ਰੱਬ ਨਾਲ ਕਿਵੇਂ ਗੱਲ ਕਰਨੀ ਹੈ। ਪਹਿਲਾ ਸ਼ਬਦ ਆਉਂਦਾ ਇੱਕ ਤੇ ਓੰਕਾਰ। ਇੱਕ ਦਾ ਅਰਥ ਹੈ ਅਸੀਂ ਆਪਣੇ ਮਨ ਦੇ ਅੰਦਰ ਰੱਬ ਨੂੰ ਸੰਬੋਧਿਤ ਕਰਕੇ ਪੜ੍ਹਨਾ ਕਿ ਰੱਬ ਮੇਰੇ ਨਾਲ ਹੈ ਤੇ ਰੱਬ ਦੀ ਉਸਤਤ ਕਰਨੀ ਹੈ ਮੂਲ ਮੰਤਰ ਰਾਹੀਂ। ਕਹਿੰਦੇ ਪ੍ਰਭੂ ਜੀ, ਇੱਕ ਮਾਲਕ ਦੀ ਜੋਤ ਜੋ ਮੇਰੇ ਸਰੀਰ ਦੇ ਹਰ ਕਣ ਦੀ ਜਾਂ ਹਰ ਸੈੱਲ ਦੀ, ਹਰ ਸੈੱਲ ਦਾ ਆਪਣਾ ਲਾਈਫ ਸਾਈਕਲ ਹੈ, ਹਰ ਸੈੱਲ ਦੀ ਜਦ ਤੱਕ ਉਸ ਦੀ ਹੋਂਦ ਹੈ, ਜਦ ਤੱਕ ਉਸ ਦੀ ਐਗਜ਼ਿਸਟੈਂਸ ਹੈ, ਤਦ ਤੱਕ ਉਸ ਦੀ ਰੱਖਿਆ ਰੱਖਦੇ ਨੇ। ਇਹ ਤਾਂ ਹੋ ਗਿਆ ਇੱਕ। ਫਿਰ ਆ ਗਿਆ ਓੰਕਾਰ। ਓੰਕਾਰ ਹੋਇਆ ਤਿੰਨ ਬਣਿਆ ਹੋਇਆ ਨਾ, ਤਿੰਨ ਦਾ ਅਰਥ ਹੈ Brahma, Vishnu, Mahesh. Brahma means mind, Vishnu means digestive system and Mahesh means reproductive organs. ਕਹਿੰਦੇ ਪ੍ਰਭੂ ਦੀ ਇਹਨਾਂ ਤਿੰਨੋਂ ਗੁਣਾਂ ਉੱਤੇ, ਤਿੰਨ ਗੁਣ ਨੇ ਸਰੀਰ 'ਚ, ਤਿੰਨੋਂ ਗੁਣਾਂ ਉੱਤੇ ਛਤਰ ਛਾਇਆ। ਜਿਹੜੀ ਉੱਪਰ ਛਤਰੀ ਬਣੀ ਹੈ, ਉਹ ਇਹ ਦੱਸਦੀ ਹੈ ਕਿ ਰੱਬ ਦੀ ਇਹਨਾਂ ਤਿੰਨੋਂ ਗੁਣਾਂ ਉੱਤੇ ਛਤਰ ਛਾਇਆ ਹੈ। ਤਾਂ ਫਿਰ ਜਦੋਂ ਇੱਕ ਓੰਕਾਰ ਬੋਲਣਾ ਨਾ, ਆਪਣੇ ਰੱਬ ਨੂੰ ਕਿਵੇਂ ਸੰਬੋਧਿਤ ਕਰਕੇ ਗਾਣਾ? ਪ੍ਰਭੂ ਜੀ, ਇੱਕ ਮਾਲਕ ਦੀ ਜੋਤ ਜੋ ਮੇਰੇ ਸਰੀਰ ਦੇ ਹਰ ਸੈੱਲ ਦੀ, ਹਰ ਕਣ ਦੀ, ਜਦ ਤੱਕ ਉਸ ਦੀ ਹੋਂਦ ਹੈ ਤਦ ਤੱਕ ਉਸ ਦੀ ਰੱਖਿਆ ਰੱਖਦੇ ਨੇ। ਕੌਣ ਰੱਖਿਆ ਰੱਖਦੇ ਨੇ ਮੇਰੇ ਮਨਾ? ਉਹ ਰੱਖਿਆ ਰੱਖਦੇ ਨੇ ਮੇਰੇ ਮਨਾ, ਉਹ ਮਾਲਕ ਰੱਖਿਆ ਰੱਖਦਾ ਜਿਹਦੀ ਮੇਰੇ ਤਿੰਨੋਂ ਗੁਣਾਂ ਉੱਤੇ ਛਤਰ ਛਾਇਆ ਹੈ। ਫਿਰ ਫੀਲ ਕਰਨਾ ਤਿੰਨੋਂ ਗੁਣਾਂ 'ਚ ਉਸ ਰੱਬ ਨੂੰ ਕਿ ਉਹ ਰੱਬ ਚਲਾ ਰਿਹਾ ਹੈ। Brahma means mind, Vishnu means digestive system, Mahesh means reproductive organ. ਰੱਬ ਨੂੰ ਫੀਲ ਕਰਨਾ ਇਹ ਤਿੰਨੋਂ ਗੁਣਾਂ ਅੰਦਰ ਕੰਮ ਕਰਦੇ ਹੋਏ। ਹੁਣ ਇਸੀ ਸ਼ਬਦ ਨੂੰ ਬਾਰ-ਬਾਰ ਪ੍ਰੈਕਟਿਸ ਕਰਨਾ ਤੇ ਆਪਣੇ ਰੱਬ ਨਾਲ ਬੋਲਣਾ, ਤੇ ਤੁਹਾਨੂੰ ਆਪਣੇ ਆਪ ਡੀਪ ਮੀਨਿੰਗਸ ਰੱਬ ਆਪਣੇ ਆਪ ਅੰਦਰੋਂ ਦੱਸਦਾ ਰਹੇਗਾ। ਫਿਰ ਕਿਵੇਂ ਪੜ੍ਹਨਾ, ਆਪਣੇ ਰੱਬ ਨੂੰ ਬੋਲਣਾ, ਉਹ ਪ੍ਰਭੂ ਜੀ, ਇੱਕ ਮਾਲਕ ਦੀ ਜੋਤ ਜੋ ਮੇਰੇ ਸਰੀਰ ਦੇ ਹਰ ਕਣ ਦੀ ਜਦ ਤੱਕ ਉਸ ਦੀ ਹੋਂਦ ਹੈ ਤਦ ਤੱਕ ਉਸ ਦੀ ਰੱਖਿਆ ਰੱਖਦੇ ਨੇ ਮੇਰੇ ਮਨਾ। ਉਹ ਕੌਣ ਨੇ ਜੋ ਮੇਰੇ ਹਰ ਕਣ ਦੀ ਰੱਖਿਆ ਰੱਖਦੇ ਨੇ ਮੇਰੇ ਮਨਾ? ਉਹ ਉਹ ਪ੍ਰਮਾਤਮਾ ਹੈ ਮੇਰੇ ਮਨਾ, ਜਿਹਦੀ ਨਾ ਮੇਰੇ ਤਿੰਨੋਂ ਗੁਣਾਂ ਉੱਤੇ ਛਤਰ ਛਾਇਆ ਹੈ। ਤੈਨੂੰ ਪਤਾ ਮੇਰੇ ਮਨਾ ਉਹ ਤਿੰਨ ਗੁਣ ਕਿਹੜੇ ਨੇ? ਉਹ ਤਿੰਨ ਗੁਣ ਨੇ Brahma, Vishnu, Mahesh. Brain, digestive system, ਮੇਰੇ ਰੀਪਰੋਡਕਟਿਵ ਆਰਗਨ। ਇਹ ਜਿਹੜੇ ਤੇਰੇ ਤਿੰਨੋਂ ਗੁਣ ਹੈ ਨਾ ਮੇਰੇ ਮਨਾ, ਇਹ ਮਾਲਕ ਦੀ ਕਿਰਪਾ ਸਦਕਾ ਚੱਲ ਰਹੇ ਨੇ। ਜੇ ਤੂੰ ਇਹਨਾਂ ਨੂੰ ਵਿਸਾਰ ਦਿੱਤਾ ਨਾ, ਤੇ ਇਹ ਗੁਣਾਂ ਨੇ ਤੈਨੂੰ ਨੁਕਸਾਨ ਦੇਣਾ ਸ਼ੁਰੂ ਕਰ ਦੇਣਾ। ਇਸ ਕਰਕੇ ਹਮੇਸ਼ਾ ਯਾਦ ਰੱਖ, ਇਹ ਤਿੰਨੋਂ ਗੁਣ ਉਹ ਮਾਲਕ ਦੀ ਰਜ਼ਾ ਵਿੱਚ, ਮਾਲਕ ਦੀ ਛਤਰ ਛਾਇਆ ਦੇ ਅੰਦਰ ਚੱਲ ਰਹੇ ਨੇ। ਠੀਕ ਹੈ, ਫਿਰ ਉਹਦੇ ਤੋਂ ਬਾਅਦ ਅਗਲਾ ਸ਼ਬਦ ਆਏਗਾ ਸਤਨਾਮ।